ਪੰਜਾਬ ਸਰਕਾਰ ਵੱਲੋਂ ਨਸ਼ਿਆਂ ਖਿਲਾਫ ਲਏ ਹੋਏ ਐਕਸ਼ਨ ਹੋਏ ਤੇਜ਼, ਪੁਲਿਸ ਕਰ ਰਹੀ ਜੇਲ੍ਹਾਂ ਦੀ ਜਾਂਚ। ਅੱਜ ਸੰਗਰੂਰ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ। ਜੇਲ੍ਹ ਅੰਦਰ ਕੈਦੀਆਂ ਦੇ ਸਮਾਨ ਦੀ ਤਲਾਸ਼ੀ ਲਈ ਗਈ। ਐਸਪੀਡੀ ਪਲਵਿੰਦਰ ਚੀਮਾ ਦੀ ਨਿਗਰਾਨੀ ਹੇਠ ਡੀਐਸਪੀ ਅਤੇ ਐਸਐਚਓ ਸਮੇਤ 150 ਦੇ ਲਗਭਗ ਪੁਲਿਸ ਮੁਲਾਜ਼ਮਾਂ ਨੇ ਸੰਗਰੂਰ ਜੇਲ੍ਹ ਦੀ ਛਾਣਬੀਣ ਕੀਤੀ। ਦੁਪਹਿਰ ਦੇ ਵਕਤ ਜਦੋਂ ਕੈਦੀਆਂ ਦੀ ਬੰਦੀ ਹੁੰਦੀ ਹੈ, ਉਸ ਵਕਤ ਜੇਲ੍ਹ ਦੇ ਅੰਦਰ ਅਚਨਚੇਤ ਚੈਕਿੰਗ ਕੀਤੀ ਗਈ। ਕੈਦੀਆਂ ਦੇ ਸਮਾਨ ਦੇ ਨਾਲ ਨਾਲ ਜੇਲ੍ਹ ਵਿੱਚ ਸੀਸੀਟੀਵੀ ਕੈਮਰੇ ਤੇ ਸਿਕਿਉਰਿਟੀ ਸਿਸਟਮ ਨੂੰ ਵੀ ਚੈਕਿੰਗ ਕੀਤਾ ਗਿਆ। ਐਸਪੀਡੀ ਪਲਵਿੰਦਰ ਚੀਮਾ ਨੇ ਦੱਸਿਆ ਕਿ 2 ਘੰਟੇ ਦੇ ਲਗਭਗ ਅਸੀਂ ਚੈਕਿੰਗ ਕੀਤੀ। ਉਹਨਾਂ ਦੱਸਿਆ ਕਿ ਫਿਲਹਾਲ ਅਜੇ ਤੱਕ ਸਾਨੂੰ ਕੋਈ ਵੀ ਮੋਬਾਈਲ ਫੋਨ ਜਾਂ ਕੋਈ ਹੋਰ ਸ਼ੱਕੀ ਚੀਜ਼ ਹੱਥ ਨਹੀਂ ਲੱਗੀ। ਫਿਲਹਾਲ ਚੈਕਿੰਗ ਵਿੱਚ ਕੋਈ ਚੀਜ਼ ਬਰਾਮਦ ਹੀ ਨਹੀਂ ਹੋਈ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ।
ਸਰ, ਜੇਲ੍ਹ 'ਚ ਪਹੁੰਚੇ ਹੋ, ਕਿਸ ਤਰ੍ਹਾਂ ਦੀ ਚੈਕਿੰਗ ਹੈ, ਕਿਸ ਤਰ੍ਹਾਂ ਦਾ ਅਭਿਆਨ ਹੈ?
ਮੈਂ ਇੱਥੇ ਐਜ਼ ਏ ਐਸਪੀਡੀ ਇਸ ਜਿਹੜਾ ਰੈਂਡਮ ਸਰਚ ਐਂਡ ਆਪਰੇਸ਼ਨ ਨੂੰ ਲੀਡ ਕਰਨਾ ਹੈ। ਮੇਰੇ ਨਾਲ ਦੋ ਡੀਐਸਪੀ ਸਾਹਿਬਾਨ ਨੇ, ਪੰਜ ਐਸਐਚਓ ਸਾਹਿਬਾਨ ਨੇ, ਸੀਆਈਏ ਇੰਚਾਰਜ ਹੈ। ਸਾਡੇ ਕੋਲ 150 ਤੋਂ ਪਲੱਸ ਜਿਹੜੀ ਫੋਰਸ ਹੈ। ਅਸੀਂ ਇਹਨਾਂ ਦੇ ਜਿਹੜੀ ਦੁਪਹਿਰ ਦੀ ਬੰਦੀ ਹੁੰਦੀ ਹੈ, ਉਸ ਟਾਈਮ ਜਾ ਕੇ ਸਾਰਾ ਇੱਕ ਇੱਕ ਦਾ ਸਮਾਨ ਚੈੱਕ ਕੀਤਾ ਪ੍ਰੋਪਰ, ਜੋ ਐਸ ਪਰ ਲਾਅ ਸਾਨੂੰ ਐਸਓਪੀ ਦੱਸਿਆ ਗਿਆ। ਤਾਂ ਇਹਨਾਂ ਦੇ ਕੋਲੋਂ ਕੋਈ ਕੰਟਰਾਬੈਂਡ ਮਿਲੇ ਜਾਂ ਕੋਈ ਮੋਬਾਈਲ ਮਿਲੇ ਜਾਂ ਉਹ ਆਪਾਂ ਨੂੰ ਪਤਾ ਲੱਗਦਾ ਵੀ ਕਾਫੀ ਇਸ ਚੀਜ਼ ਬਾਰੇ ਬਾਰ-ਬਾਰ ਸਵਾਲ ਕੀਤੇ ਜਾਂਦੇ ਨੇ, ਉਹਦੇ ਮੱਦੇਨਜ਼ਰ ਪ੍ਰੋਪਰ ਤਰੀਕੇ ਦੇ ਨਾਲ ਸਾਰੀ ਜਿਹੜੀ ਸਰਚ ਆਪਰੇਸ਼ਨ ਹੈ ਉਹ ਕੀਤਾ ਗਿਆ।
ਕੀ ਕੀ ਮਿਲਿਆ?
ਅੰਦਰੋਂ ਅਸੀਂ ਜਿਹੜੀ ਸਰਚ ਆਪਰੇਸ਼ਨ ਆ 12:30 ਵਜੇ ਦੀ ਸ਼ੁਰੂ ਕੀਤੀ ਹੈ। ਹੁਣ ਅਪਰੋਕਸੀਮੇਟਲੀ ਸਰਚ ਆਪਰੇਸ਼ਨ ਦੇ 2 ਘੰਟੇ ਪਲੱਸ ਹੋ ਗਏ ਨੇ। ਅੰਦਰੋਂ ਕੋਈ ਇਦਾਂ ਦੀ ਚੀਜ਼ ਨਹੀਂ ਮਿਲੀ, ਨਾ ਕੋਈ ਮੋਬਾਈਲ ਰਿਕਵਰ ਹੋਇਆ, ਨਾ ਕੋਈ ਕੰਟਰਾਬੈਂਡ ਰਿਕਵਰ ਹੋਇਆ। ਇਸੇ ਤਰ੍ਹਾਂ ਸਾਰੀ ਜੇਲ੍ਹ ਦੀ ਸਿਕਿਉਰਿਟੀ ਨੂੰ ਵੀ ਰਿਵਿਊ ਕੀਤਾ ਗਿਆ ਸਾਰੇ ਪਾਸੋਂ ਜਾ ਕੇ ਤੇ ਪ੍ਰੋਪਰ ਉਸ ਚੀਜ਼ ਨੂੰ ਕਿ ਕੱਲ੍ਹ ਨੂੰ ਕਿ ਜਿਹੜੀ ਜੇਲ੍ਹ ਚੋਂ ਨੈਕਸਸ ਚੱਲਦੇ ਨੇ ਹੋਰ ਹੈ। ਤਾਂ ਮੈਂ ਇਹ ਕਹਿਣਾ ਚਾਹਾਂਗਾ, ਸੰਗਰੂਰ ਪੁਲਿਸ ਇਸ ਲਈ ਵਚਨਬੱਧ ਹੈ ਔਰ ਜੇਲ੍ਹ ਪ੍ਰਸ਼ਾਸਨ ਇਸ ਲਈ ਵਚਨਬੱਧ ਹੈ। ਅਸੀਂ ਅੱਜ ਪ੍ਰੋਪਰ ਸਰਚ ਕੀਤੀ ਹੈ, ਮਿਲਿਆ ਕੁਛ ਨਹੀਂ, ਬਟ ਸਾਡੇ ਐਫਰਟਸ ਜਾਰੀ ਨੇ।
ਜਿਹੜਾ ਅਭਿਆਨ ਹੈ, ਸਮੇਂ-ਸਮੇਂ ਤੇ ਚੱਲਦੇ ਰਹਿਣਗੇ ਕਿ ਕਿਸੇ ਸ਼ਿਕਾਇਤ ਦੇ ਤਹਿਤ ਤੁਸੀਂ ਸਰਚ ਕੀਤਾ ਹੈ?
ਮੈਂ ਜਿਵੇਂ ਤੁਹਾਨੂੰ ਕਿਹਾ ਜੀ, ਰੈਂਡਮ ਸਰਚ ਆਪਰੇਸ਼ਨ ਨੇ, ਮਹੀਨੇ 'ਚ ਇੱਕ ਤੋਂ ਦੋ ਵਾਰੀ ਇਹ ਹੁੰਦੇ ਹੀ ਹੁੰਦੇ ਨੇ ਹਰ ਵਾਰੀ, ਔਰ ਅਨਸਰਟਨ ਟਾਈਮ ਤੇ ਰੱਖੇ ਜਾਂਦੇ ਨੇ, ਕਿਸੇ ਦਿਨ ਅਰਲੀ ਮਾਰਨਿੰਗ, ਕਈ ਵਾਰੀ ਸ਼ਾਮ ਨੂੰ। ਅੱਜ ਦੁਪਹਿਰ ਦੇ ਟਾਈਮ ਰੱਖਿਆ ਗਿਆ ਕਿ ਦੁਪਹਿਰੋਂ ਜਦੋਂ ਦੁਪਹਿਰ ਦੀ ਬੰਦੀ ਵੇਲੇ ਅੰਦਰ ਹੋਣ ਤਾਂ ਨਾਲ ਦੀ ਨਾਲ ਦੁਬਾਰਾ ਇਹਨਾਂ ਨੂੰ ਸਾਰਿਆਂ ਨੂੰ ਖੋਲ੍ਹ ਕੇ ਸਾਰੀ ਸਮਾਨ ਇਹਨਾਂ ਦੇ ਥੋਰੋਲੀ ਚੈੱਕ ਕੀਤਾ ਜਾਵੇ ਔਰ ਕਿਸੇ ਤਰ੍ਹਾਂ ਦਾ ਵੀ ਕੋਈ ਡਿਜੀਟਲ ਚੀਜ਼, ਕੋਈ ਕੰਟਰਾਬੈਂਡ, ਕੋਈ ਵੀ ਚੀਜ਼ ਮਿਲੇ, ਉਹ ਸਾਡੇ ਜੇ ਹੈ ਤਾਂ ਸਾਡੇ ਰਿਕਵਰ ਹੋ ਜਾਏ।